ਅੱਜ ਪਿੰਡ ਦਾਨੇ ਵਾਲੇ ਖੜੇ ਆ ਜੀ, ਕਹਿਰ ਦੀ ਮੌਤ ਹੋਈ ਆ, ਨੌਜਵਾਨ ਮੁੰਡਾ ਸੀ ਬਾਰਾਂ ਸਾਲ ਦਾ। ਤੇ ਇੱਥੇ ਸਾਡੇ ਨਾਲ ਆ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਸੂਬਾ ਆਗੂ ਫਰਮਾਨ ਸਿੰਘ ਸੰਧੂ। ਹਾਂਜੀ ਸੰਧੂ ਸਾਹਿਬ, ਕੀ ਇਹਦੇ ਬਾਰੇ ਕਹਿਣਾ ਚਾਹੁੰਦੇ ਜਿਹੜੀ ਇਹ ਕਹਿਰ ਦੀ ਮੌਤ ਹੋਈ ਹੈ?
ਦੇਖੋ, ਅਸੀਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਤੁਸੀਂ ਕਸਬੇ ਫਤਿਹਗੜ੍ਹ ਪੰਜਤੂਰ ਦਾ ਪਾਣੀ ਦਾਨੇ ਵਾਲੇ ਪਿੰਡ ਵਿੱਚ ਪਾਇਆ, ਇਹਨੂੰ ਸਰਕਾਰ ਨੂੰ ਪਹਿਲਾਂ ਇਹਦਾ ਟਰੀਟਮੈਂਟ ਪਲਾਂਟ ਲਾਉਣਾ ਚਾਹੀਦਾ ਸੀ। ਉਹ ਜਿਹੜਾ ਪਾਣੀ ਸੀ ਸਾਫ਼ ਪਾਣੀ ਕਰਕੇ ਜ਼ਮੀਨਾਂ ਨੂੰ ਦਿੰਦੇ, ਕਿਸਾਨਾਂ ਨੂੰ ਦਿੰਦੇ। ਜਿਹੜਾ ਕੈਂਸਰ ਦੀ ਭਿਆਨਕ ਬਿਮਾਰੀਆਂ ਨਾਲ ਦਾਨੇਵਾਲ ਦੀਆਂ ਚੌਦਾਂ ਮੌਤਾਂ ਹੋ ਗਈਆਂ ਨੇ, ਏਡੀ ਵੱਡਾ ਕਹਿਰ ਵਰਤ ਗਿਆ ਹੈ ਕਿ ਅੱਜ ਤੇਰਾਂ ਸਾਲ ਦੇ ਬੱਚੇ ਦੀ ਮੌਤ ਹੋਈ ਆ ਤੇ ਸਰਕਾਰ ਨੂੰ ਸ਼ਰਮ ਕਰਨੀ ਚਾਹੀਦੀ ਆ। ਅਸੀਂ ਹਲਕਾ ਵਿਧਾਇਕ ਨੂੰ ਵੀ ਬੇਨਤੀ ਕਰਦੇ ਹਾਂ ਕਿ ਪਾਣੀ ਪਾਉਣ ਨਾਲੋਂ ਪਹਿਲੋਂ ਤੁਸੀਂ ਇੱਥੇ ਟਰੀਟ ਟਰੀਟ ਪਾਣੀ ਜਿਹੜਾ ਪਾਣੀ ਦਾ ਟਰੀਟਮੈਂਟ ਕਰਨਾ ਨਾ, ਉਹਦਾ ਟਰੀਟ ਪਲਾਂਟ ਲਾਓ। ਉਸ ਤੋਂ ਬਾਅਦ ਜਿਹੜਾ ਪਾਣੀ ਦਾ ਛੱਪੜ ਨੂੰ ਬੰਦ ਕਰਕੇ ਟਰੀਟਮੈਂਟ ਪਾਣੀ ਜਿਹੜਾ ਉਹ ਖੇਤਾਂ ਨੂੰ ਸਪਲਾਈ ਕੀਤਾ ਜਾਵੇ। ਜੇ ਅਸੀਂ ਇਹਨਾਂ ਭਿਆਨਕ ਬਿਮਾਰੀਆਂ ਤੋਂ ਬਚਣਾ ਹੈ, ਉਹਦੇ ਲਈ ਸਰਕਾਰ ਨੂੰ ਸਾਡਾ ਵੱਡਾ ਸਹਿਯੋਗ ਦੇਣਾ ਪਊਗਾ। ਜੇ ਸਰਕਾਰ ਕੋਈ ਟਾਈਮ 'ਚ ਨਹੀਂ ਕਰਦੀ ਤਾਂ ਫਿਰ ਭਾਰਤੀ ਕਿਸਾਨ ਯੂਨੀਅਨ ਇਹਦੇ ਵਿਰੁੱਧ ਮੋਰਚਾ ਲਾ ਕੇ ਅਸੀਂ ਛੱਪੜ ਨੂੰ ਪੂਰਾਂਗੇ। ਪਾਣੀ ਜਿੱਧਰ ਮਰਜ਼ੀ ਕਸਬੇ ਵਾਲੇ ਲੈ ਜਾਣ, ਫਿਰ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
ਇਹ ਫਤਿਹਗੜ੍ਹ ਪੰਜਤੂਰ ਦਾ ਛੱਪੜ ਹੈਗਾ ਜੀ ਇੱਥੇ ਹੈ?
ਦੇਖੋ ਜੀ, ਪੰਜ ਜਿਹੜੇ ਛੱਪੜ ਸੀ ਫਤਿਹਗੜ੍ਹ ਪੰਜਤੂਰ ਦੇ, ਉਹ ਲੋਕਾਂ ਨੇ ਪੂਰ ਲਿਆ। ਹਲਕਾ ਵਿਧਾਇਕ ਨੇ, ਸਾਡੀ ਮੌਜੂਦਾ ਸਰਕਾਰ ਨੇ ਉਹਦੇ ਤੇ ਕੋਈ ਟਿੱਪਣੀ ਨਹੀਂ ਕੀਤੀ, ਕੋਈ ਗੌਰ ਨਹੀਂ ਕੀਤੀ। ਲਿਆਣ ਕੇ ਦਾਨੇਵਾਲ ਦੀ ਪੰਚਾਇਤ ਚੋਂ ਛੱਪੜ ਪੱਟ ਕੇ ਤੇ ਭਿਆਨਕ ਬਿਮਾਰੀਆਂ ਦਾ ਸੱਦਾ ਇਹਨਾਂ ਲੋਕਾਂ ਨੂੰ ਦਿੱਤਾ ਹੈ ਕਿ ਜਿਹੜੇ ਲੋਕੀ ਹਾਹਾਕਾਰ ਮੱਚੀ ਪਈ ਆ ਪਿੰਡ ਦੇ ਵਿੱਚ ਚੌਦਾਂ ਮੌਤਾਂ ਹੋਣ ਦੇ ਨਾਲ। ਅਸੀਂ ਦੁਬਾਰਾ ਬੇਨਤੀ ਕਰਾਂਗੇ ਸਰਕਾਰ ਨੂੰ, ਹਲਕਾ ਵਿਧਾਇਕ ਐਮਐਲਏ ਨੂੰ ਕਿ ਟਰੀਟਮੈਂਟ ਪਲਾਂਟ ਲਵਾ ਕੇ ਉੱਥੋਂ ਦਾ ਪਾਣੀ ਜਿਹੜਾ ਫਤਿਹਗੜ੍ਹ ਪੰਜਤੂਰ ਦਾ ਉਹਨੂੰ ਸੋਧਿਆ ਜਾਵੇ।
ਠੀਕ ਹੈ ਜੀ, ਧੰਨਵਾਦ। ਇਸ ਚੀਜ਼ ਤੇ ਗੌਰ ਕੀਤੀ ਜਾਵੇ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਕਿਉਂਕਿ ਇੱਥੇ ਪਹਿਲਾਂ ਵੀ ਚਾਰ ਪੰਜ ਮੌਤਾਂ ਹੋ ਗਈਆਂ ਤੇ ਹੋਰ ਵੀ ਇੱਥੇ ਪੇਸ਼ੈਂਟ ਦੱਸਿਆ ਜਾਂਦਾ ਵੀ ਕੈਂਸਰ ਦੇ ਬਹੁਤ ਜ਼ਿਆਦਾ ਮਰੀਜ਼ ਨੇ। ਤੇ ਧੰਨਵਾਦ ਜੀ।